ਅੱਜ ਔਰਤ ਦੇਸ਼ ਦੀ ਆਵਾਜ਼ ਵੈਲਫੇਅਰ ਸੋਸਾਇਟੀ ਵੱਲੋਂ ਅਸੀਂ ਇਹ ਪ੍ਰਣ ਲੈਂਦੇ ਹੈਗੇ ਹਾਂ, ਸਾਡੀ ਕੁੜੀਆਂ ਜਿਹੜੀ ਸੁਸਾਇਟੀ ਨਾਲ ਜੁੜੀਆਂ ਹੋਈਆਂ ਹੈਗੀਆਂ, ਇਹ ਪ੍ਰਣ ਲੈਂਦੇ ਹਾਂ ਵੀ ਜਿਵੇਂ ਅੱਜ ਇੰਟਰਨੈਸ਼ਨਲ ਯੋਗਾ ਡੇ ਮਨਾਇਆ ਗਿਆ ਹੈਗਾ ਤੇ ਅਸੀਂ ਇੱਦਾਂ ਹੀ ਹਰ ਤਰ੍ਹਾਂ ਹਰ ਰੋਜ਼ ਇੱਦਾਂ ਹੀ ਇਹ ਯੋਗਾ ਡੇ ਡੇਲੀ ਮਨਾਇਆ ਜਾਏਗਾ।
ਅੱਜ ਵਿਸ਼ਵ ਯੋਗ ਡੇ ਤੇ ਸਾਰੀ ਦੁਨੀਆ ਵਿੱਚ ਯੋਗਾ ਡੇ ਮਨਾਇਆ ਜਾ ਰਿਹਾ ਹੈ। ਬਠਿੰਡਾ ਜ਼ਿਲ੍ਹੇ ਵਿੱਚ ਵੱਖ-ਵੱਖ ਥਾਵਾਂ ਤੇ ਯੋਗਾ ਡੇ ਮਨਾਇਆ ਗਿਆ। ਤਾਂ ਸਾਡੀ ਟੀਮ ਪਹੁੰਚੀ ਅੱਜ ਮਹੱਲਾ ਭਲੇਰੀਆਂ ਵਾਲੇ, ਜਿੱਥੇ ਕਿ ਔਰਤ ਦੇਸ਼ ਦੀ ਆਵਾਜ਼ ਵੈਲਫੇਅਰ ਸੋਸਾਇਟੀ ਵੱਲੋਂ ਇੱਕ ਸਿਲਾਈ ਸੈਂਟਰ ਵੀ ਚੱਲ ਰਿਹਾ ਹੈ ਤੇ ਅੱਜ ਦੇ ਦਿਨ ਸਾਰੀਆਂ ਕੁੜੀਆਂ ਵੱਲੋਂ ਯੋਗਾ ਸਿੱਖਿਆ ਜਾ ਰਿਹਾ ਹੈ। ਇਸ ਮੌਕੇ ਤੇ ਯੋਗ ਟੀਚਰਾਂ ਵੱਲੋਂ ਬੱਚਿਆਂ ਨੂੰ ਯੋਗਾ ਕਰਾਇਆ ਜਾ ਰਿਹਾ ਹੈ। ਅੱਜ ਸਾਰੇ ਭਾਰਤ ਵਿੱਚ ਯੋਗਾ ਡੇ ਮਨਾਇਆ ਜਾ ਰਿਹਾ ਹੈ, ਤਾਂ ਮਹੱਲਾ ਭਲੇਰੀਆਂ ਵਾਲੇ ਵਿਖੇ ਔਰਤ ਦੇਸ਼ ਦੀ ਆਵਾਜ਼ ਵੈਲਫੇਅਰ ਸੋਸਾਇਟੀ ਦੀ ਪ੍ਰਧਾਨ ਹਰਮਨ ਸ਼ਰਮਾ ਦੀ ਅਗਵਾਈ ਵਿੱਚ ਇੱਕ ਯੋਗ ਕੈਂਪ ਅੱਜ ਇੱਥੇ ਜੋ ਕੁੜੀਆਂ ਸਿਲਾਈ ਸਿੱਖ ਰਹੀਆਂ ਨੇ, ਉਹਨਾਂ ਲਈ ਯੋਗਾ ਕੈਂਪ ਚੱਲ ਰਿਹਾ ਹੈ ਤੇ ਯੋਗਾ ਸਿੱਖ ਰਹੀਆਂ ਨੇ। ਯੋਗਾ ਸਾਡੀ ਸਿਹਤ ਲਈ ਬਹੁਤ ਲਾਭਦਾਇਕ ਹੈ। ਮੈਡਮ ਹਰਮਨ ਸ਼ਰਮਾ ਤੇ ਉਹਨਾਂ ਦੀ ਟੀਮ ਵੱਲੋਂ ਯੋਗਾ ਸਿਖਾਇਆ ਵੀ ਜਾ ਰਿਹਾ ਹੈ ਤੇ ਕੀਤਾ ਵੀ ਜਾ ਰਿਹਾ ਹੈ। 1, 2, 3। ਜੋ ਆਦਮੀ ਯੋਗ ਅਭਿਆਸ ਸਿੱਖ ਜਾਂਦਾ ਹੈ, ਉਸ ਨੂੰ ਫਿਰ ਜ਼ਿੰਦਗੀ ਵਿੱਚ ਕਦੇ ਦਵਾਈਆਂ ਦੀ ਜ਼ਰੂਰਤ ਨਹੀਂ ਪੈਂਦੀ। ਯੋਗ ਆਤਮਾ ਤੇ ਪਰਮਾਤਮਾ ਦਾ ਮਿਲਣ ਦਾ ਇੱਕ ਰਸਤਾ ਵੀ ਹੈ।
ਸਹੀ ਰਹੂਗੇ ਉਹ ਐ ਸਹੀ ਰਹੂਗੇ। ਜਿਹੜੇ ਜੰਪਿੰਗ ਕਰਾ ਦੋ, ਸਭ ਤੋਂ ਵਧੀਆ।
ਸੀਰੀਅਸ, ਸਾਰੇ ਸੀਰੀਅਸ ਹੋ ਜਾਓ ਬਈ।
ਕੁਛ ਮੈਂ ਯੋਗਾ ਤਾੜੀਆਂ ਨਾਲ ਮਿਲਾ ਲਓ ਯਾਰ। ਰੁਕੋ ਰੁਕੋ ਰੁਕੋ, ਸ਼ੁਰੂ ਤੋਂ ਇੱਕ ਇੱਕ ਵੱਜੂਗੀ ਤੇ ਸਾਰਿਆਂ ਦੀ ਇਕੱਠੀ ਵੱਜੂਗੀ ਨਾ। ਬਸ ਅੰਕਲ, ਬਸ। ਹੋਰ ਬਸ ਬਸ ਅੰਕਲ।
ਲਾਫਿੰਗ ਆਸਨ।
ਬਸ ਲਾ।
ਇੱਕ ਮਿੰਟ ਖੜੇ ਰਹੋ।
ਔਰ ਫੋਟੋ ਤਾਂ ਕਰਾ ਲਓ 2 ਮਿੰਟ ਖੜ ਕੇ, ਜਾਨ ਨਿਕਲੀ ਜਾਂਦੀ ਅੰਦਰ।
ਆ ਬੋਲੂਗੀ।
ਇੱਥੇ ਖੜ ਜਾਓ ਸਾਰੇ, ਸਾਰੀਆਂ ਖੜ ਜਾਓ, ਬੋਲ ਇੱਕ।
ਇੱਧਰ ਆ ਜਾਓ ਅੱਗੇ ਤਾਂ ਆ ਜਾਓ।
ਇੱਥੇ ਆ ਜਾਓ, ਇੱਥੇ ਆ ਜਾਓ, ਅੱਗੇ ਆ ਜਾਓ। ਇੱਥੇ ਨਾ ਛਾਂ 'ਚ ਮੋਬਾਈਲ ਦਿਖਦਾ, ਉੱਥੇ ਦਿਖਦਾ ਨਹੀਂ ਧੁੱਪ 'ਚ।
ਮੈਂ ਯੋਗਾ ਟੀਚਰ।
ਹਰਮਨ ਜੀ, ਆ ਜਾਓ।
ਆਜੋ ਦੀਦੀ, ਮੈਡਮ ਜੀ ਆ ਜਾਓ ਅੱਗੇ। ਕੀ ਬੋਲਣਾ ਅੰਕਲ? ਜਦ ਤੂੰ ਸਕੂਲੇ ਪੈਂਦੀ ਹੈ। ਮੇਰੇ ਪਿਆਰੇ ਬੱਚੇ, ਮੈਂ ਤਾਂ ਰੀਟਾ ਬੰਸਲ ਦੀ ਸਕੂਲ।
ਪਹਿਲਾਂ ਮੈਡਮ ਬੋਲ ਦੂਗੀ, ਉਹਤੋਂ ਬਾਅਦ ਤੂੰ ਬੋਲ ਦੂ।
ਹਾਂ, ਕੀ ਬੋਲਾਂ?
ਇਹਨਾਂ ਦੀ ਕਾਪੀ ਬੋਲ ਦੂ।
ਮੈਂ ਤਾਂ ਬੱਚੇ ਦੀ ਜਗ੍ਹਾ ਮੈਂ
ਇਹਨੂੰ ਆਪ ਬੋਲਣ ਦਾ।
ਓਏ ਨਹੀਂ ਨਹੀਂ, ਇੱਥੇ ਪਤਾ ਕੀ ਹੈ, ਅੱਗੇ ਆ ਜਾਓ ਜੀ।
ਅੱਗੇ ਚਲੋ, ਅੱਗੇ ਆਏ, ਫੋਟੋ ਆਈ ਕੋਈ ਅਖਬਾਰ 'ਚ।
ਬਸ ਉਹ ਪਤਾ ਕੀ ਹੈ, ਅੱਜ ਸਾਰੀ ਦੁਨੀਆ ਵਿੱਚ ਯੋਗਾ ਡੇ ਮਨਾਇਆ ਜਾ ਰਿਹਾ ਹੈ। ਯੋਗ ਅਭਿਆਸ ਨਾਲ ਇਨਸਾਨ ਬਿਮਾਰੀਆਂ ਤੋਂ ਬਚਦਾ ਹੈ ਅਤੇ ਉਸ ਨੂੰ ਇੱਕ ਨਵੀਂ ਪ੍ਰੇਰਨਾ ਮਿਲਦੀ ਹੈ। ਔਰਤ ਦੇਸ਼ ਦੀ ਆਵਾਜ਼ ਵੈਲਫੇਅਰ ਸੋਸਾਇਟੀ ਵੱਲੋਂ ਮੁਹੱਲਾ ਭਲੇਰੀਆਂ ਵਿਖੇ ਯੋਗ ਡੇ ਮਨਾਇਆ ਗਿਆ। ਤਾਂ ਗੱਲ ਕਰ ਰਹੇ ਹਾਂ ਮੈਡਮ ਹਰਮਨ ਸ਼ਰਮਾ, ਜੋ ਕਿ ਇਹ ਸੰਸਥਾ ਦੀ ਪ੍ਰਧਾਨ ਨੇ। ਮੈਡਮ, ਅੱਜ ਤੁਸੀਂ ਕਿਸ ਤਰ੍ਹਾਂ ਯੋਗਾ ਡੇ ਮਨਾਇਆ?
ਸਰ, ਤੁਹਾਨੂੰ ਵੀ ਪਤਾ ਹੈ ਜਿੱਦਾਂ ਸਾਰੇ ਹੀ ਸ਼ਹਿਰ ਵਿੱਚ ਇਹ ਯੋਗਾ ਡੇ ਅੱਜ ਬਹੁਤ ਹੀ ਇੰਟਰਨੈਸ਼ਨਲ ਡੇ 'ਤੇ ਮਨਾਇਆ ਜਾਂਦਾ ਹੈਗਾ। ਸਾਡੇ ਔਰਤ ਦੇਸ਼ ਦੀ ਆਵਾਜ਼ ਵੈਲਫੇਅਰ ਸੁਸਾਇਟੀ ਵੱਲੋਂ ਵੀ ਅਸੀਂ ਛੋਟਾ ਜਿਹਾ ਉਪਰਾਲਾ ਕੀਤਾ ਹੈਗਾ ਯੋਗਾ ਡੇ ਦਾ, ਕਿਉਂਕਿ ਇਹਦੇ ਨਾਲ ਦੇਖੋ ਯੋਗਾ ਜੋ ਕਰਦੇ ਹੈਗੇ ਉਹਨਾਂ ਦਾ ਸਰੀਰ ਨਿਰੋਗ ਰਹਿੰਦਾ ਹੈਗਾ ਅਤੇ ਕਈ ਬਿਮਾਰੀਆਂ ਤੋਂ ਛੁਟਕਾਰਾ ਮਿਲਦਾ ਹੈਗਾ।
ਤਾਂ ਸਾਡੀਆਂ ਭੈਣਾਂ ਹੋਰਾਂ ਨੂੰ ਜਿਹੜੇ ਘਰਾਂ 'ਚ ਬੈਠੀਆਂ ਯੋਗਾ ਨਹੀਂ ਕਰਦੀਆਂ, ਉਹਨਾਂ ਵਾਸਤੇ ਕੀ ਮੈਸੇਜ ਦਵੋਗੇ?
ਅਸੀਂ ਉਹਨਾਂ ਨੂੰ ਮੈਸੇਜ ਇਹੀ ਦੇਣੇ ਨੇ ਵੀ ਜੇ ਉਹਨਾਂ ਨੂੰ ਥੋੜ੍ਹਾ ਜਿਹਾ ਚਾਹੀਦਾ ਹੈਗਾ, ਸੁਬਾਹ ਸੁਬਾਹ ਸਾਡੇ ਇੱਥੇ ਰੋਜ਼ ਗਾਰਡਨ ਰਜਿੰਦਰਾ ਕਾਲਜ 'ਚ 5 ਵਜੇ ਸਵੇਰੇ ਕੈਂਪ ਲੱਗਦਾ ਹੈਗਾ, ਉੱਥੇ ਜਾ ਕੇ ਉਹਨਾਂ ਨੂੰ ਕਰਨੀ ਚਾਹੀਦੀ, ਅਭਿਆਸ ਕਰਨਾ ਚਾਹੀਦਾ ਹੈਗਾ ਯੋਗਾ ਡੇ ਦਾ।
ਗੱਲ ਕਰ ਰਹੇ ਹਾਂ ਹੋਰ ਸਾਧਕਾਂ ਨਾਲ। ਮੈਡਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਤਮੰਨਾ ਹੈ।
ਕੀ ਕਹਿਣਾ ਚਾਹੋਗੇ ਅੱਜ?
ਅੱਜ ਜਿਵੇਂ ਅਸੀਂ ਯੋਗਾ ਡੇ ਬਣਾਇਆ ਹੈ, ਮਤਲਬ ਸਾਰਿਆਂ ਨੂੰ ਇਹੀ ਸੰਦੇਸ਼ ਦਿੱਤਾ ਜਾਂਦਾ ਵੀ ਆਪਣਾ ਸਮਾਂ ਕੱਢਣਾ ਚਾਹੀਦਾ ਹੈ, ਬਿਜ਼ੀ ਤੋਂ ਬਿਜ਼ੀ ਜਿਹੜਾ ਟਾਈਮ ਹੈ ਉਹਨੂੰ ਅੱਗੇ ਯੋਗਾ, ਆਪਦਾ ਸਰੀਰ ਸਵਸਥ ਰੱਖਣਾ ਚਾਹੀਦਾ।
ਯੋਗਾ ਕਰਕੇ ਤੁਹਾਨੂੰ ਖੁਦ ਕਿਸ ਤਰ੍ਹਾਂ ਮਹਿਸੂਸ ਹੁੰਦਾ ਹੈ?
ਯੋਗਾ ਕਰਕੇ ਮੈਨੂੰ ਬਹੁਤ ਵਧੀਆ ਮਹਿਸੂਸ ਹੋਇਆ, ਮਤਲਬ ਸਾਨੂੰ ਆਕਸੀਜਨ ਮਿਲਦੀ ਹੈ ਯੋਗਾ ਕਰਕੇ, ਬਿਮਾਰੀਆਂ ਤੋਂ ਰੋਕ ਬਚੀ।